ਇਹ ਕੰਮ ਸਾਰੇ ਮੇਰੀ ਮੰਮੀ ਕਰਦੇ ਹੁੰਦੇ ਸੀ ਜੀ।
ਓਕੇ।
ਅਤੇ ਉਹਨਾਂ ਨੂੰ ਦੇਖ ਦੇਖ ਕੇ ਵੀ ਅਸੀਂ ਵੀ ਬਣਾਈ ਜਾਂਦੇ ਸੀ। ਅਤੇ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਹੈਗਾ ਸੀ ਘਰ। ਅਤੇ ਮੇਰੇ ਮੰਮਾ ਵੀ ਇਹੀ ਸਮਾਨ ਬਣਾ ਕੇ ਵੇਚਦੇ ਸੀ। ਡੈਡੀ ਤਾਂ ਬਹੁਤ ਛੋਟੇ ਸੀ ਜੀ, ਅਸੀਂ ਉਦੋਂ ਗੁਜ਼ਰ ਗਏ ਸੀ।
ਹੂੰ।
ਅਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਸੀ।
ਜੀ।
ਅਤੇ ਮੇਰੀ ਮੰਮੀ ਲੋਕਾਂ ਦੇ ਵੀ ਕੰਮ ਕਰਨ ਜਾਂਦੀ ਹੁੰਦੀ ਸੀ।
ਹੂੰ।
ਆ ਕੇ ਫਿਰ ਸਾਰੀ ਸਾਰੀ ਰਾਤ ਸੂਤ ਕਰਦੀ ਹੁੰਦੀ, ਦਰੀਆਂ ਬੁਣਦੇ ਹੁੰਦੇ।
ਹੂੰ। ਅੱਛਾ।
ਹਾਂਜੀ।
ਤੇ ਮੰਮੀ ਨੂੰ ਕੀ ਹੋ ਗਿਆ ਸੀ?
ਮੰਮੀ ਆਪਣੇ ਪੇਂਡੂ ਤਾਂ ਘੱਟ ਹੀ ਦਿੰਦੇ ਆ ਜੀ, ਉਹਨੂੰ ਫਜ਼ੂਲ ਹੀ ਸਮਝਦੇ ਆ ਬਾਹਲਾ ਤਾਂ।
ਹੂੰ।
ਅਤੇ ਜਿਹੜੇ ਬਾਹਰਲੇ ਲੋਕ ਆ ਉਹ ਥੋੜ੍ਹਾ ਵਧੀਆ ਲੈ ਲੈਂਦੇ ਆ ਜੀ।
ਅੱਛਾ।
ਹਾਂਜੀ, ਬਾਹਰਲੇ ਜ਼ਿਆਦਾ ਪਸੰਦ ਕਰਦੇ ਆ ਚੀਜ਼ਾਂ ਨੂੰ।
ਕਦੇ ਗਿਲਾ ਸ਼ਿਕਵਾ ਨਹੀਂ ਹੋਇਆ ਕੁਲਦੀਪ ਤੁਹਾਨੂੰ ਰੱਬ ਨਾਲ?
ਕਈ ਵਾਰ ਆ ਜਾਂਦਾ ਹੈ ਮਨ ਬਹੁਤ ਹੋ ਜਾਂਦਾ ਉਦਾਸ ਜਦੋਂ ਮਾਂ ਬਾਪ ਦੇਖਦੇ ਆ ਹੋਰਾਂ ਦੇ, ਵੀ ਜੇ ਮੇਰੇ ਵੀ ਮਾਂ ਬਾਪ ਹੁੰਦੇ ਮੈਂ ਵੀ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਉਹਨਾਂ ਦੀਆਂ ਦੁਆਵਾਂ ਲੈਂਦਾ।
ਹੂੰ। ਹੂੰ।
ਕਿਤੇ ਉਹਨਾਂ ਦਾ ਮੇਰੇ ਸਿਰ 'ਤੇ ਸਾਇਆ ਹੋਣਾ ਚਾਹੀਦਾ ਸੀ।
ਹੂੰ।
ਕਿਤੇ ਮੈਂ ਛੋਟਾ ਹੋ ਕੇ ਵੱਡਿਆਂ ਦਾ ਉਹ ਬਣ ਰਿਹਾ। ਨਹੀਂ, ਅੱਜ ਤੱਕ ਕੋਈ ਨਾ ਤਾਂ ਕੋਈ ਸਾਡੇ ਰਿਸ਼ਤੇਦਾਰ ਆਇਆ ਜੀ, ਜਿੱਦਾਂ ਦੇ ਮੇਰੇ ਮੰਮੀ ਮੁੱਕੇ ਨੇ ਜੀ।
ਹੂੰ।
ਸਾਡੇ ਕੋਈ ਰਿਸ਼ਤੇਦਾਰ ਨਹੀਂ ਆਇਆ ਹੈਗਾ ਜੀ, ਨਾ ਕੋਈ ਸਾਡਾ ਸ਼ਰੀਕਾ।
ਨਾਨਕੇ, ਦਾਦਕੇ?
ਨਾ ਜੀ, ਕੋਈ ਨਹੀਂ ਹੈਗਾ ਜੀ। ਵੀ ਮਾਂ ਬਸ ਹਮੇਸ਼ਾ ਹੀ ਕਹਿੰਦੇ ਰਹਿੰਦੇ ਸੀ ਵੀ ਆਪਦਾ ਕਰਕੇ ਖਾਣਾ, ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਉਣੇ ਹੈਗੇ।
ਤੇ ਹੂੰ।
ਜਿਵੇਂ ਮੈਂ ਵੀ ਤੁਹਾਡਾ ਟਾਈਮ ਪਾਸ ਕਰਿਆ ਚਾਰ ਬੱਚਿਆਂ ਦਾ ਜੀ, ਵੀ ਮੈਂ ਫਿਰ ਵੀ ਲੇਡੀਜ਼ ਹੋ ਕੇ ਉਹ ਕਰਿਆ ਜੀ।
ਹੂੰ। ਹੂੰ।
ਵੀ ਕਿਸੇ ਤੋਂ ਕਹਾਣਾ ਨਹੀਂ ਹੈਗਾ, ਵੀ ਆਪਦੀ ਚੰਗੀ ਇੱਜ਼ਤ ਬਣਾ ਕੇ ਰੱਖਣੀ ਹੈ ਜੀ।
ਇਕੱਲਿਆਂ ਰਹਿਣਾ ਸੌਖਾ ਨਹੀਂ ਹੁੰਦਾ ਹੈਗਾ।
ਨਹੀਂ, ਬਹੁਤ ਔਖਾ ਜੀ, ਕੰਧਾਂ ਹੀ ਡਰਾਈ ਜਾਂਦੀਆਂ ਨੇ ਜੀ।
ਹਾਏ।
ਸਾਰਾ ਦਿਨ ਜੀਅ ਨਹੀਂ ਲੱਗਦਾ ਹੈਗਾ, ਬਸ ਐਂ ਰਹਿੰਦਾ ਵੀ ਮਾਂ ਆਊਗੀ ਬਾਹਰੋਂ ਆਊਗੀ, ਗੇਟ ਖੜਕੂਗਾ ਜਦ ਨਾ, ਐਂ ਹੋਊਗਾ ਜੀ ਮੇਰੀ ਮਾਂ ਆਊਗੀ ਬਾਹਰੋਂ।
ਹੂੰ। ਹੂੰ।
ਸਾਰਾ ਦਿਨ ਐਂ ਰਹਿੰਦਾ ਜੀ, ਕਦੋਂ ਆਉਣਗੇ, ਕਦੋਂ ਆਉਣਗੇ।
ਅੱਛਾ। ਹੂੰ। ਕਹਿੰਦੇ ਜੀ, ਐਬਾਂ ਵਾਲਾ ਬੰਦਾ ਮੈਂ, ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ, ਰਹਿਮਤ ਰੱਬ ਦੀ ਕੱਜਿਆ ਮੈਨੂੰ, ਰਹਿਮਤ ਰੱਬ ਦੀ ਕੱਜਿਆ ਮੈਨੂੰ, ਅਮਲੋਂ ਉਂਝ ਤੇ ਮੰਦਾ ਮੈਂ, ਅਮਲੋਂ ਉਂਝ ਤੇ ਮੰਦਾ ਮੈਂ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ aman chhajla ਤੇ ਤੁਸੀਂ ਦੇਖ ਰਹੇ ਹੋ Rang Punjab De. ਉਮੀਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਕਹਿੰਦੇ ਆ ਕਿ ਕਲਾ ਜਿਹੜੀ ਹੁੰਦੀ ਆ ਉਹ ਕਿਸੇ ਦੀ ਮੁਹਤਾਜ ਨਹੀਂ ਹੁੰਦੀ। ਕਲਾ ਜਿਹੜੀ ਹੈਗੀ ਆ ਉਹ ਕਈ ਵਾਰ ਤੁਹਾਨੂੰ ਰੱਬੋਂ ਹੀ ਤੁਹਾਡੇ ਤੇ ਨੂਰ ਹੁੰਦਾ ਆ, ਤੇ ਕਈ ਵਾਰੀ ਸਾਡੀ ਜਿਹੜੀ ਸ਼ਿੱਦਤ ਹੈ ਕਲਾ ਦੇ ਪ੍ਰਤੀ ਉਹ ਇੰਨੀ ਹੁੰਦੀ ਹੈ ਕਿ ਆਪਣੇ ਆਪ ਹੀ ਜਿਹੜਾ ਰੱਬ ਹੈ ਉਹ ਸਾਡੇ ਤੇ ਮਿਹਰਬਾਨ ਹੋ ਜਾਂਦਾ ਤੇ ਕਲਾ ਜਿਹੜੀ ਸਾਨੂੰ ਉਹ ਨਿਵਾਜ਼ ਦਿੰਦਾ ਹੈ। ਤੇ ਅੱਜ ਤੁਹਾਨੂੰ ਮਿਲਵਾਉਣੇ ਆ ਅਜਿਹੇ ਇੱਕ ਕਲਾਕਾਰ ਨਾਲ ਜਿਨ੍ਹਾਂ ਦਾ ਨਾਮ ਹੈ ਜੀ ਕੁਲਦੀਪ ਸਿੰਘ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ ਜੀ?
ਮੈਂ ਵਧੀਆ, ਠੀਕ ਠਾਕ। ਤੇ ਕੁਲਦੀਪ, ਗੱਲ ਇਹ ਹੈ ਕਿ ਅਸਲ ਦੇ ਵਿੱਚ ਜਿੰਨੇ ਵੀ ਤੁਸੀਂ ਕੰਮ ਕਰਦੇ ਹੋ, ਹੈ ਨਾ, ਵੈਸੇ ਤਾਂ ਕੀ ਹੈ ਕਿ ਇਹ ਸਾਰੇ ਕੁੜੀਆਂ ਦੇ ਹਿੱਸੇ ਆਉਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਇੱਕ ਮਤਲਬ ਮੇਲ ਹੋ ਕੇ, ਇੱਕ ਮੁੰਡਾ ਹੋ ਕੇ ਜਿਹੜੇ ਸਾਰੇ ਕੰਮ ਹੈ ਇਹ ਕੀਤੇ ਆ, ਇਹਦੇ ਪਿੱਛੇ ਮਤਲਬ ਇਹ ਜਿਹੜੇ ਕੰਮ ਹੈ ਤੁਸੀਂ ਆਪਣੀ ਮਦਰ ਤੋਂ ਸਿੱਖੇ ਆ ਜਾਂ ਵੈਸੇ ਹੀ ਤੁਹਾਨੂੰ ਸ਼ੌਂਕ ਸੀਗਾ?
ਇਹ ਇੱਕ ਤਾਂ ਮੈਨੂੰ ਵਿਰਸੇ ਪ੍ਰਤੀ ਬਹੁਤ ਜ਼ਿਆਦਾ ਪਿਆਰ ਹੈ ਜੀ, ਅਤੇ ਦੂਜਾ ਇਹ ਕੰਮ ਸਾਰੇ ਮੇਰੀ ਮੰਮੀ ਕਰਦੇ ਹੁੰਦੇ ਸੀ ਜੀ।
ਹੂੰ। ਓਕੇ।
ਅਤੇ ਉਹਨਾਂ ਨੂੰ ਦੇਖ ਦੇਖ ਕੇ ਵੀ ਅਸੀਂ ਵੀ ਬਣਾਈ ਜਾਂਦੇ ਸੀ।
ਹੂੰ।
ਅਤੇ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਹੈਗਾ ਸੀ ਘਰ।
ਹੂੰ।
ਅਤੇ ਮੇਰੀ ਮੰਮਾ ਵੀ ਇਹੀ ਸਮਾਨ ਬਣਾ ਕੇ ਵੇਚਦੇ ਸੀ।
ਅੱਛਾ।
ਹਾਂਜੀ।
ਠੀਕ ਹੈ। ਤੇ ਥੋੜ੍ਹਾ ਜਿਹਾ ਦੱਸੋਗੇ ਤੁਸੀਂ ਆਪਣੇ ਮੰਮੀ ਡੈਡੀ ਬਾਰੇ?
ਡੈਡੀ ਤਾਂ ਬਹੁਤ ਛੋਟੇ ਸੀ ਜੀ, ਅਸੀਂ ਉਦੋਂ ਗੁਜ਼ਰ ਗਏ ਸੀ।
ਹੂੰ।
ਅਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਸੀ।
ਜੀ।
ਅਤੇ ਮੇਰੀ ਮੰਮੀ ਲੋਕਾਂ ਦੇ ਵੀ ਕੰਮ ਕਰਨ ਜਾਂਦੀ ਹੁੰਦੀ ਸੀ, ਆ ਕੇ ਫਿਰ ਸਾਰੀ ਸਾਰੀ ਰਾਤ ਸੂਤ ਕੱਤਦੀ ਹੁੰਦੀ, ਦਰੀਆਂ ਬੁਣਦੇ ਹੁੰਦੇ।
ਹੂੰ। ਹੂੰ। ਅੱਛਾ।
ਹਾਂਜੀ।
ਤੇ ਮੰਮੀ ਨੂੰ ਕੀ ਹੋ ਗਿਆ ਸੀ?
ਮੰਮੀ ਨੂੰ ਕੈਂਸਰ ਹੋ ਗਿਆ ਸੀ ਜੀ।
ਅੱਛਾ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਗਿਆ ਨੂੰ?
ਮੰਮੀ ਨੂੰ 8 ਸਾਲ ਹੋ ਗਏ ਜੀ ਅਤੇ ਡੈਡੀ ਨੂੰ 23ਵਾਂ ਸਾਲ ਲੱਗ ਰਿਹਾ ਜੀ।
ਹੂੰ। ਠੀਕ ਹੈ।
ਹਾਂਜੀ।
ਤੇ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਚਾਰ ਭੈਣ ਭਰਾ ਹਾਂ ਜੀ, ਅਤੇ ਦੋ ਭੈਣਾਂ ਨੇ ਜੀ, ਦੋ ਅਸੀਂ ਭਰਾ ਹਾਂ ਜੀ।
ਹੂੰ। ਤੇ ਭੈਣਾਂ ਵਿਆਹੀਆਂ ਹੋਈਆਂ ਨੇ?
ਵੱਡੀ ਭੈਣ ਵਿਆਹੇ ਹੋਏ ਨੇ ਜੀ ਅਤੇ ਅਸੀਂ ਤਿੰਨ ਕੁਆਰੇ ਹਾਂ ਜੀ।
ਹੂੰ। ਅੱਛਾ।
ਹਾਂਜੀ।
ਠੀਕ ਹੈ। ਤੇ ਫਿਰ ਤੁਹਾਡਾ ਜਿਹੜਾ ਕਮਾਈ ਦਾ ਸਾਧਨ ਹੈ, ਜਿਹੜਾ ਰੁਜ਼ਗਾਰ ਹੈ ਤੁਹਾਡਾ, ਉਹ ਸਿਰਫ ਇਹੀ ਚੀਜ਼ਾਂ ਨੇ?
ਹਾਂਜੀ ਮੈਮ, ਇਹੀ ਚੀਜ਼ਾਂ ਕਰਕੇ ਗੁਜ਼ਾਰਾ ਕਰ ਰਹੇ ਹਾਂ।
ਹੂੰ।
ਅਤੇ
ਬਣਦੀ ਕੀਮਤ ਹੈ ਜਿਹੜੀ ਉਹ ਮਿਲ ਜਾਂਦੀ ਹੈ?
ਊਂ ਆਪਣੇ ਪੇਂਡੂ ਤਾਂ ਘੱਟ ਹੀ ਦਿੰਦੇ ਆ ਜੀ, ਇਹਨੂੰ ਫਜ਼ੂਲ ਹੀ ਸਮਝਦੇ ਆ ਬਾਹਲਾ ਤਾਂ।
ਹੂੰ।
ਅਤੇ ਜਿਹੜੇ ਬਾਹਰਲੇ ਲੋਕ ਆ ਉਹ ਥੋੜ੍ਹਾ ਵਧੀਆ ਲੈ ਲੈਂਦੇ ਆ ਜੀ।
ਅੱਛਾ।
ਹਾਂਜੀ, ਬਾਹਰਲੇ ਜ਼ਿਆਦਾ ਪਸੰਦ ਕਰਦੇ ਆ ਚੀਜ਼ਾਂ ਨੂੰ।
ਠੀਕ ਹੈ।
ਹਾਂਜੀ।
ਬਾਹਰੋਂ ਤੁਹਾਨੂੰ ਆਉਂਦੇ ਆ, ਆਰਡਰ ਆਉਂਦੇ ਆ ਇਹਨਾਂ ਚੀਜ਼ਾਂ ਦੇ?
ਹਾਂਜੀ, ਬਾਹਰੋਂ ਬਹੁਤ ਔਡਰ ਆਉਂਦੇ ਆ ਜੀ ਮੈਨੂੰ।
ਹੂੰ। ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਮੈਂ MA.B.Ed ਕੀਤੀ ਹੋਈ ਹੈ ਜੀ।
ਅੱਛਾ।
ਹਾਂਜੀ।
MA.B.Ed.
ਹਾਂਜੀ।
ਤੇ ਤੁਸੀਂ ਸੋਚਿਆ ਨਹੀਂ ਹੈਗਾ ਵੀ ਮੈਂ ਅੱਗੇ ਬੀਐਡ ਕੀਤੀ ਹੋਈ ਹੈ ਤੇ ਅੱਗੇ ਕੋਈ ਟੈਸਟ ਵਗੈਰਾ ਕਲੀਅਰ ਕਰਕੇ ਕੋਈ ਨੌਕਰੀ ਲੈ ਲਾਂ?
ਟੈਸਟ ਕਈ ਦਿੱਤੇ ਨੇ ਜੀ, ਬਸ ਫਿਰ ਉਹ ਹਾਂਜੀ, ਕੁਆਲੀਫਾਈ ਨਹੀਂ ਹੋਏ ਹੈਗੇ।
ਅੱਛਾ। ਠੀਕ ਹੈ।
ਹਾਂਜੀ।
ਪੀ ਟੈਟ ਵਗੈਰਾ?
ਪੀ ਟੈਟ ਦਿੱਤੇ ਸੀ ਜੀ, ਉਹ 'ਚ ਥੋੜ੍ਹੇ ਨੰਬਰਾਂ ਕਰਕੇ ਹੀ ਰਹਿ ਗਿਆ ਜੀ ਮੈਂ।
ਅੱਛਾ।
ਦੋ ਵਾਰ ਦੇ ਚੁੱਕਿਆ ਮੈਂ ਪੀ ਟੈਟ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਕ ਤਾਂ ਤੁਸੀਂ ਪੱਖੀਆਂ ਬਣਾਉਣੇ ਹੋ, ਪੱਖੀਆਂ ਤੋਂ ਇਲਾਵਾ ਹੋਰ ਕੀ ਕੀ ਸਮਾਨ ਹੈ ਜਿਹੜਾ ਤੁਸੀਂ ਬਣਾਉਣੇ ਹੋ?
ਹਾਂਜੀ। ਪੱਖੀਆਂ ਹੋ ਗਈਆਂ, ਛਿੱਕੂ ਹੋ ਗਏ ਜੀ, ਚੰਗੇਰਾਂ ਹੋ ਗਈਆਂ ਜੀ, ਅਤੇ ਘੱਗਰਿਆਂ ਦੇ ਨਾਲੇ, ਇੰਨੂ ਹੋ ਗਏ, ਗੁੱਡੀਆਂ ਪਟੋਲੇ ਹੋ ਗਏ ਜੀ, ਅਤੇ ਥਾਲ ਪਰੋਸ ਹੋ ਗਏ, ਅਤੇ ਪਰਾਂਤਾਂ ਦੇ ਪਰੋਸ਼ ਹੋ ਗਏ।
ਹੂੰ। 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 ਅੱਛਾ। ਹੂੰ। ਅੱਛਾ। ਹੂੰ।
ਇਹ ਚੀਜ਼ਾਂ ਬਣਾ ਲੈਂਦੇ ਹਾਂ।
ਅੱਛਾ, ਹੋਰ ਕੀ ਕਰਦੇ ਹੋ? ਮੈਂ ਤੁਹਾਨੂੰ ਦੇਖਿਆ ਤੁਹਾਡੀਆਂ ਕਈ ਵੀਡੀਓਜ਼ ਦੇ ਵਿੱਚ ਤੁਸੀਂ ਮਹਿੰਦੀ ਵੀ ਲਾ ਲੈਂਦੇ ਹੋ, ਹਨਾ?
ਹਾਂਜੀ ਹਾਂਜੀ, ਮਹਿੰਦੀ ਵੀ ਲਗਾਉਣ ਜਾਂਦਾ ਵਿਆਹਾਂ ਸ਼ਾਦੀਆਂ 'ਚ।
ਅੱਛਾ।
ਹਾਂਜੀ। ਅਤੇ ਹੱਥ ਕਢਾਈ ਕਰਦਾ ਜੀ ਸੂਟਾਂ 'ਤੇ।
ਸੂਟਾਂ 'ਤੇ?
ਹਾਂਜੀ।
ਠੀਕ ਹੈ। ਸੂਟਾਂ ਦੇ ਵਧੀਆ ਮਿਲ ਜਾਂਦੇ ਆ ਤੁਹਾਨੂੰ ਪੈਸੇ?
ਹਾਂ, ਉਹ ਸੂਟ ਵਧੀਆ ਹੀ ਜਾਂਦੇ ਆ, ਹਾਂਜੀ।
ਅੱਛਾ।
ਹਾਂਜੀ।
ਲੇਡੀਜ਼ ਕਢਵਾਉਂਦੀਆਂ ਨੇ ਤੁਹਾਡੇ ਤੋਂ ਸੂਟ?
ਲੇਡੀ ਹਾਂਜੀ, ਬਹੁਤ ਕਢਵਾਉਂਦੇ ਰਹਿੰਦੇ ਨੇ ਜੀ।
ਅੱਛਾ।
ਠੀਕ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਦੋ ਵੀਡੀਓਜ਼ 'ਚ ਦੇਖਿਆ, ਤੁਸੀਂ ਘਰੇ ਜਿਹੜਾ ਚੁੱਲ੍ਹਾ ਚੌਂਕਾ ਹੈਗਾ, ਮੈਨੂੰ ਲੱਗਦਾ ਉਹ ਵੀ ਲਿਪ ਲੈਂਦੇ ਹੋ।
ਹਾਂਜੀ, ਫਿਰ ਘਰ ਦੇ ਕੰਮ ਫਿਰ ਸਾਰੇ ਮੈਨੂੰ ਹੀ ਕਰਨੇ ਪੈਂਦੇ ਆ ਜੀ।
ਅੱਛਾ।
ਹਾਂਜੀ।
ਇਹ ਕੰਮ ਵੀ ਤੁਸੀਂ ਕਰਦੇ ਹੋ ਤੇ ਘਰ ਦਾ ਰੋਟੀ ਪਾਣੀ ਵੀ ਸਾਰਾ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ, ਆਪ ਹੀ ਕਰਦਾ ਜੀ ਮੈਂ।
ਠੀਕ ਹੈ।
ਹਾਂਜੀ।
ਤੇ ਜੇ ਤੁਹਾਨੂੰ ਕੋਈ ਬੁਲਾਉਂਦਾ ਹੈ, ਜਿਵੇਂ ਮੰਨ ਲਓ ਹੁਣ ਤੁਸੀਂ ਇੱਥੇ ਹੋ, ਪਿੰਡ ਤੁਹਾਡਾ ਰੋਗਲਾ ਹੈ ਨਾ?
ਹਾਂਜੀ, ਹਾਂਜੀ।
ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਤੇ ਜੇਕਰ ਤੁਹਾਨੂੰ ਕੋਈ ਬੁਲਾਉਂਦਾ ਹੈ, ਕਿਤੇ ਦੂਰ ਦੁਰੇਡੇ ਤੁਹਾਨੂੰ ਜਾਣਾ ਪਵੇ, ਤਾਂ ਵੀ ਇੱਥੇ ਆ ਕੇ ਸਮਾਨ ਬਣਾਓ, ਤਾਂ ਫਿਰ ਚਲੇ ਜਾਂਦੇ ਹੋ?
ਹਾਂ, ਚਲੇ ਜਾਂਦੇ ਹਾਂ ਜੀ ਉੱਥੇ ਜੀ।
ਜੇ ਰਹਿਣਾ ਪਵੇ?
ਰਹਿਣਾ ਤਾਂ ਔਖਾ ਜੀ, ਫਿਰ ਭਰਾ ਹੈ ਜੀ ਪਿੱਛੇ, ਉਹਨੂੰ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਜੀ।
ਅੱਛਾ।
ਹਾਂਜੀ, ਸ਼ਾਮ ਨੂੰ ਵਾਪਸ ਮੁੜਨਾ ਪੈਂਦਾ ਜੀ।
ਅੱਛਾ, ਜ਼ਰੂਰੀ ਹੈ।
ਹਾਂਜੀ।
ਠੀਕ ਹੈ, ਇੱਕ ਮਾਂ ਵਾਲੀ ਜ਼ਿੰਮੇਵਾਰੀ ਨਿਭਾ ਰਹੇ ਹੋ ਤੁਸੀਂ, ਹੈ ਨਾ?
ਹਾਂਜੀ, ਮਾਂ ਵਾਲੀ ਲਾ ਲਓ ਜੀ।
ਤੇ ਕੀ ਜਿਹੜਾ ਤੁਹਾਡਾ ਬ੍ਰਦਰ ਹੈ, ਉਹਦੇ ਕੀ ਹਾਲਾਤ ਨੇ?
ਉਹ ਬਸ ਜਦੋਂ ਮੇਰੀ ਮੰਮੀ ਮੁੱਕੇ ਸੀ, ਉਹਦੀ ਜ਼ਿਆਦਾ ਟੈਨਸ਼ਨ ਕਰ ਗਿਆ ਜੀ।
ਹੂੰ।
ਅਤੇ ਨਸ਼ਾ ਵਾਹਲਾ ਲੱਗ ਗਿਆ ਕਰਨ ਜੀ, ਅਤੇ ਦਿਮਾਗੋਂ ਅਪਸੈਟ ਰਹਿੰਦਾ ਜੀ।
ਅੱਛਾ। ਹੂੰ।
ਅਤੇ ਕੰਮ ਉਹ ਕੁਛ ਕਰਦਾ ਨਹੀਂ, ਜੇ ਕਰਦਾ ਖਾ ਪੀ ਜਾਂਦੇ।
ਅੱਛਾ।
ਹਾਂਜੀ।
ਤੇ ਤੁਸੀਂ ਇਹਨਾਂ ਤੋਂ ਇਲਾਵਾ ਹੋਰ ਕੀ ਕੰਮ ਕਰਦੇ ਹੋ?
ਹੋਰ ਜੀ ਹਾੜੀ ਸਾਉਣੀ ਦਾ, ਜਿਵੇਂ ਜੀਰੀ ਲਾਉਣੀ, ਜੀਰੀ ਝਾੜਨੀ ਜੀ।
ਹੂੰ।
ਬਾਕੀ ਕਣਕ ਵੱਢ ਲੈਂਦੇ ਹਾਂ ਜੀ।
ਅੱਛਾ।
ਹਾਂਜੀ, ਅਤੇ ਮਹਿੰਦੀ ਦਾ ਚੱਲਦਾ ਜੀ ਆਹ ਵਿਆਹਾਂ ਦਾ ਸੀਜ਼ਨ 'ਚ।
ਹੂੰ। ਠੀਕ ਹੈ।
ਹਾਂਜੀ।
ਕਦੇ ਗਿਲਾ ਸ਼ਿਕਵਾ ਨਹੀਂ ਹੋਇਆ ਕੁਲਦੀਪ ਤੁਹਾਨੂੰ ਰੱਬ ਨਾਲ?
ਨਹੀਂ, ਜੋ ਦਿੱਤਾ ਉਹਨੇ ਸੋਚ ਸਮਝ ਕੇ ਦਿੱਤਾ ਜੀ।
ਜੀ।
ਕਈ ਵਾਰ ਆ ਜਾਂਦਾ ਹੈ ਮਨ ਬਹੁਤ ਹੋ ਜਾਂਦਾ ਉਦਾਸ, ਜਦੋਂ ਮਾਂ ਬਾਪ ਦੇਖਦੇ ਆ ਹੋਰਾਂ ਦੇ, ਵੀ ਜੇ ਮੇਰੇ ਵੀ ਮਾਂ ਬਾਪ ਹੁੰਦੇ, ਮੈਂ ਵੀ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਉਹਨਾਂ ਦੀਆਂ ਦੁਆਵਾਂ ਲੈਂਦਾ।
ਹੂੰ। ਹੂੰ।
ਕਿਤੇ ਉਹਨਾਂ ਦਾ ਮੇਰੇ ਸਿਰ 'ਤੇ ਸਾਇਆ ਹੋਣਾ ਚਾਹੀਦਾ ਸੀ।
ਹੂੰ।
ਕਿਤੇ ਮੈਂ ਛੋਟਾ ਹੋ ਕੇ ਵੱਡਿਆਂ ਦਾ ਉਹ ਬਣ ਰਿਹਾ।
ਹੂੰ।
ਬਹੁਤ ਉਦਾਸ ਤਾਂ ਬਹੁਤ ਹੁੰਦਾ, ਪਰ ਰੱਬ ਦੇ ਅੱਗੇ ਕਿਹਦੀ ਚੱਲਦੀ ਹੈ ਜੀ।
ਬਹੁਤ ਹਿੰਮਤ ਵਾਲੇ ਹੋ ਤੁਸੀਂ।
ਬਸ।
ਹਿੰਮਤ ਇੰਨੀ ਹੈ ਜਿਹੜੀ, ਇਹ ਕਿੱਥੋਂ ਮਿਲਦੀ ਹੈ?
ਬਸ ਜੀ, ਪਰਮਾਤਮਾ 'ਤੇ ਵਿਸ਼ਵਾਸ ਰੱਖਦਾ ਮੈਂ ਬਹੁਤ ਜ਼ਿਆਦਾ ਜੀ।
ਹੂੰ।
ਅਤੇ ਆਪਦੇ ਅੰਗ ਸੰਗ ਹੀ ਸਮਝਦਾ ਹਮੇਸ਼ਾ ਉਹਨਾਂ ਨੂੰ।
ਹੂੰ।
ਅਤੇ ਹੌਸਲਾ ਉਹੀ ਦੇਈ ਰੱਖਦੇ ਆ ਜੀ।
ਅੱਛਾ।
ਹਾਂਜੀ।
ਕੋਈ ਹੋਰ ਰਿਸ਼ਤੇਦਾਰ, ਦੋਸਤ, ਮਿੱਤਰ ਆਪਣੇ ਹੁੰਦੇ ਆ, ਉਹ ਕਈ ਵਾਰੀ ਆਪਣਾ ਹੱਥ ਵਟਾਉਂਦੇ ਆ, ਹੈ ਨਾ?
ਹਾਂਜੀ।
ਜਾਂ ਆਪਣੀ ਹੈਲਪ ਕਰ ਦਿੰਦੇ ਆ।
ਹਾਂਜੀ।
ਤੇ ਕਦੇ ਤੁਹਾਨੂੰ ਕਿਸੇ ਨੇ ਹੈਲਪ ਕੀਤੀ ਹੈ ਇੱਦਾਂ?
ਨਹੀਂ, ਅੱਜ ਤੱਕ ਕੋਈ ਨਾ ਤਾਂ ਕੋਈ ਸਾਡੇ ਰਿਸ਼ਤੇਦਾਰ ਆਇਆ ਜੀ, ਜਿੱਦਾਂ ਦੇ ਮੇਰੇ ਮੰਮੀ ਮੁੱਕੇ ਨੇ ਜੀ।
ਹੂੰ।
ਸਾਡੇ ਕੋਈ ਰਿਸ਼ਤੇਦਾਰ ਨਹੀਂ ਆਇਆ ਹੈਗਾ ਜੀ, ਨਾ ਕੋਈ ਸਾਡਾ ਸ਼ਰੀਕਾ।
ਨਾਨਕੇ, ਦਾਦਕੇ?
ਨਾ ਜੀ, ਕੋਈ ਨਹੀਂ ਹੈਗਾ ਜੀ।
ਅੱਛਾ।
ਹਾਂਜੀ।
ਠੀਕ ਹੈ। ਤੁਸੀਂ ਇੰਨੀ ਕਲਾ ਤੁਹਾਡੇ ਹੱਥ ਦੇ ਵਿੱਚ ਹੈ ਨਾ, ਤੁਸੀਂ ਜਿਵੇਂ ਅੱਜ ਕੱਲ੍ਹ ਤਾਂ ਕੀ ਹੁੰਦਾ ਕਿ ਜੇਕਰ ਮਾੜਾ ਮੋਟਾ ਕਿਸੇ ਨੂੰ ਕੁਛ ਆਉਂਦਾ ਹੋਵੇ ਤਾਂ ਅਗਲਾ ਟਿਊਸ਼ਨ ਸੈਂਟਰ ਖੋਲ੍ਹ ਕੇ ਬੈਠ ਜਾਂਦਾ ਆ।
ਹਾਂਜੀ, ਹਾਂਜੀ।
ਤੁਸੀਂ ਸਿਖਾਉਣੇ ਵੀ ਹੋ?
ਹਾਂ, ਮੈਂ ਕਾਲਜਾਂ 'ਚ ਬਹੁਤ ਸਿਖਾਉਣ ਜਾਂਦਾ ਜੀ, ਜਦੋਂ ਯੂਥ ਫੈਸਟੀਵਲ ਹੁੰਦੇ ਨੇ ਅਤੇ ਉਦੋਂ ਵਰਕਸ਼ਾਪ ਲਗਾਉਣ ਜਾਂਦਾ ਜੀ ਬਹੁਤ ਕਾਲਜਾਂ 'ਚ ਜੀ।
ਹੂੰ। ਅੱਛਾ।
ਹਾਂਜੀ।
ਠੀਕ ਹੈ, ਯੂਥ ਫੈਸਟੀਵਲ ਤੋਂ ਪਹਿਲਾਂ ਹੈ ਨਾ?
ਹਾਂਜੀ, ਹਾਂਜੀ ਮੈਮ।
ਹੂੰ। ਫਿਰ ਤੁਹਾਨੂੰ ਉਹਦੀ ਪੇਮੈਂਟ ਕਰ ਦਿੰਦੇ ਆ?
ਹਾਂ, ਪੇਮੈਂਟ ਕਰ ਦਿੰਦੇ ਪਰ ਡੇ ਦੇ ਹਿਸਾਬ ਨਾਲ।
ਠੀਕ ਹੈ।
ਸਕੂਲਾਂ 'ਚ ਵੀ ਜਾਂਦੇ ਹੋ?
ਸਕੂਲਾਂ 'ਚ ਵੀ ਜਾਂਦੇ ਹਾਂ ਜੀ, ਕਾਲਜਾਂ 'ਚ ਵੀ, ਯੂਨੀਵਰਸਿਟੀ ਵੀ ਜਾਂਦੇ ਹਾਂ ਜੀ।
ਅੱਛਾ, ਯੂਨੀਵਰਸਿਟੀ ਲੈਵਲ ਤੱਕ ਜਾਂਦੇ ਹੋ?
ਹਾਂਜੀ ਮੈਮ।
ਠੀਕ ਹੈ, ਫਿਰ ਤਾਂ ਤੁਹਾਡੇ ਬਹੁਤ ਸਾਰੇ ਕੰਟੈਕਟ ਹੋਣਗੇ, ਬਹੁਤ ਲੋਕ ਜਾਣਦੇ ਹੋਣੇ ਤੁਹਾਨੂੰ।
ਹਾਂਜੀ ਮੈਮ।
ਠੀਕ ਹੈ, ਤੇ ਫਿਰ ਉਹਨਾਂ ਨੇ ਵੀ ਨਹੀਂ ਕਦੇ ਕਿਹਾ ਕਿ ਚੱਲ ਅਸੀਂ ਤੇਰੀ ਹੈਲਪ ਕਰ ਦਿੰਦੇ ਹਾਂ?
ਬਸ ਉਹ ਸਭ ਕੰਮ ਤੱਕ ਹੀ ਮਤਲਬ ਸਮਝਦੇ ਆ ਜੀ, ਅੱਗੇ ਕੋਈ ਸੋਚਦਾ ਨਹੀਂ ਹੈਗਾ ਜੀ।
ਅੱਛਾ ਕੁਲਦੀਪ, ਤੁਸੀਂ MA.B.Ed ਕੀਤੀ ਹੋਈ ਹੈ, ਹੈ ਨਾ? ਤੁਹਾਡੀ ਪੜ੍ਹਾਈ ਕਾਫੀ ਅੱਛੀ ਹੈ।
ਹਾਂਜੀ।
ਕਿਹੜੇ ਸਬਜੈਕਟ ਪੜ੍ਹੇ ਹੋ ਤੁਸੀਂ?
ਮੈਮ, ਮੈਂ MA ਤਾਂ ਪੋਲੀਟੀਕਲ ਸਾਇੰਸ ਦੀ ਕੀਤੀ ਹੋਈ ਹੈ ਜੀ।
ਅੱਛਾ।
ਅਤੇ B.Ed SST ਅਤੇ ਪੰਜਾਬੀ ਦੀ ਕੀਤੀ ਹੈ।
ਅੱਛਾ, ਠੀਕ ਹੈ।
ਹਾਂਜੀ।
ਕਿੱਥੋਂ ਪੜ੍ਹੇ ਹੋ ਤੁਸੀਂ?
ਮੈਮ, ਮੈਂ BA ਤਾਂ ਮੈਨੇ SUS college Sunam ਤੋਂ ਕੀਤੀ ਹੈ ਜੀ।
ਅੱਛਾ।
ਅਤੇ MA ਸਰਕਾਰੀ ਰਣਬੀਰ ਕਾਲਜ ਸੰਗਰੂਰ ਤੋਂ ਕੀਤੀ ਹੈ ਜੀ।
ਠੀਕ ਹੈ।
ਅਤੇ B.Ed ਮੈਂ ਸਵਾਮੀ ਵਿਵੇਕਾਨੰਦ ਕਾਲਜ ਮੂਨਕ ਤੋਂ ਕੀਤੀ ਹੈ।
ਠੀਕ ਹੈ। ਅੱਛਾ ਕੁਲਦੀਪ, ਤੁਸੀਂ ਯੂਥ ਫੈਸਟੀਵਲਸ ਦੇ ਵਿੱਚ ਜਾਂਦੇ ਹੋ, ਹੈ ਨਾ? ਬੱਚਿਆਂ ਨੂੰ ਸਿਖਾਉਣ ਵਾਸਤੇ ਤੁਸੀਂ ਵਰਕਸ਼ਾਪਸ ਵਗੈਰਾ ਲਗਾਉਣੇ ਹੋ, ਹੈ ਨਾ?
ਹਾਂਜੀ। ਹਾਂਜੀ ਮੈਮ।
ਤੇ ਤੁਸੀਂ ਖੁਦ ਵੀ ਕਦੇ ਪਾਰਟੀਸਪੇਟ ਕੀਤਾ ਸੀਗਾ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ?
ਹਾਂਜੀ, ਕਾਲਜ ਟਾਈਮ ਮੈਂ ਬਹੁਤ ਪਾਰਟੀਸਪੇਟ ਕਰਿਆ ਜੀ। ਅਤੇ ਹਾਂਜੀ, ਹਮੇਸ਼ਾ ਫਸਟ ਪੋਜੀਸ਼ਨ ਹੀ ਰਹਿੰਦੀ ਸੀ ਜੀ।
ਕਦੇ ਕੋਈ ਇਨਾਮ ਮਿਲਿਆ? ਅੱਛਾ।
ਹਾਂਜੀ।
ਠੀਕ ਹੈ। ਤੇ ਇੱਕ ਨਾ ਮੈਂ ਦੇਖਿਆ ਹੈ, ਜਿੰਨੀਆਂ ਵੀ ਪੱਖੀਆਂ ਨੇ, ਜਿੰਨੇ ਵੀ ਸਾਰਾ ਕੁਛ ਹੈਗਾ, ਸਾਰਿਆਂ ਦੇ ਡਿਜ਼ਾਇਨ ਅਲੱਗ-ਅਲੱਗ ਨੇ।
ਹਾਂਜੀ।
ਇਹ ਤੁਹਾਨੂੰ ਔਡਰ 'ਤੇ ਹੀ ਆਉਂਦੀਆਂ ਨੇ ਸਾਰੀਆਂ ਵੀ ਸਾਨੂੰ?
ਹਾਂਜੀ, ਇਹ ਸਾਰੀਆਂ ਔਡਰ 'ਤੇ ਹੀ ਆਈਆਂ ਹੋਈਆਂ ਨੇ ਜੀ, ਹੁਣ ਜਨਵਰੀ 'ਚ ਦੇਣੀਆਂ ਨੇ ਇਹ ਸਾਰੀਆਂ ਬਣਾ ਕੇ।
ਅੱਛਾ।
ਹਾਂਜੀ।
ਤੇ ਉਹ ਡਿਜ਼ਾਇਨ ਦੱਸ ਕੇ ਜਾਂਦੇ ਆ ਜਾਂ ਤੁਸੀਂ ਆਪਣੇ ਆਪ ਬਣਾਉਣੇ ਹੋ?
ਉਹ ਦੱਸ ਵੀ ਦਿੰਦੇ ਆ, ਉਹ ਕਹਿ ਦਿੰਦੇ ਵੀ ਪੁਰਾਣੇ ਹੋਣ ਵੀ ਜਿਹੜੇ ਆਪਣੇ ਪਹਿਲਾਂ ਬਜ਼ੁਰਗ ਬਣਾਉਂਦੇ ਸੀ, ਕੋਈ ਨਿਊ ਡਿਜ਼ਾਇਨ ਨਾ ਹੋਵੇ।
ਹੂੰ। ਜੀ।
ਔਖੇ ਤੋਂ ਔਖਾ ਡਿਜ਼ਾਇਨ ਪਾ ਕੇ ਦਿਓ।
ਅੱਛਾ।
ਹਾਂਜੀ।
ਮੈਂ ਦੇਖਿਆ ਵੀ ਨਾ ਸਾਰਿਆਂ ਦੇ ਡਿਜ਼ਾਇਨ ਵੀ ਅਲੱਗ-ਅਲੱਗ ਨੇ ਤੇ ਕਲਰ ਕੰਟਰਾਸਟ ਵੀ ਬੜਾ ਸੋਹਣਾ ਆ।
ਹਾਂਜੀ।
ਤੇ ਇੱਕ ਤਾਂ ਇਹ ਹੁੰਦਾ ਨਾ ਵੀ ਪਿਆਰੇ ਦੋਸਤੋ, ਇੱਕ ਇਹ ਹੁੰਦਾ ਵੀ ਆਪਾਂ ਸਿਰਫ ਬਣਾਉਣੇ ਹੀ ਆ ਚੀਜ਼ਾਂ, ਹੈ ਨਾ? ਤੇ ਦੂਜਾ ਮਤਲਬ ਇਹ ਹੈ ਕਿ ਸਫਾਈ ਹੈ ਜਿਹੜੀ ਹੱਥ ਦੇ ਵਿੱਚ ਉਹ ਬਹੁਤ ਜ਼ਿਆਦੀ ਹੈ। ਈਵਨ ਕਿ ਕਈ ਚੀਜ਼ਾਂ ਤਾਂ ਇਹੋ ਜਿਹੀਆਂ ਨੇ, ਮਤਲਬ ਜੇ ਮੈਂ ਗੱਲ ਕਰਾਂ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਕੁੜੀਆਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਬਣਾਉਣੀਆਂ ਆਉਂਦੀਆਂ, ਤੇ ਇੱਕ ਮੁੰਡਾ ਹੋ ਕੇ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ, ਆਪਣੇ ਵਿਰਸੇ ਨਾਲ ਜੁੜਿਆ ਰਹਿਣਾ, ਤੇ ਵਾਕਈ ਆਪਣੇ ਆਪ ਦੇ ਵਿੱਚ ਸਾਡੇ ਸੱਭਿਆਚਾਰ ਵਾਸਤੇ ਇੱਕ ਮਾਣ ਵਾਲੀ ਗੱਲ ਹੈ। ਕੁਲਦੀਪ, ਇੰਨਾ ਪੜ੍ਹਨ ਲਿਖਣ ਦੇ ਬਾਵਜੂਦ, ਜਿਵੇਂ ਤੁਸੀਂ MA.B.Ed ਕੀਤੀ ਹੈ, ਪੜ੍ਹਨ ਲਿਖਣ ਦੇ ਬਾਵਜੂਦ ਵੀ ਨੌਕਰੀ ਦਾ ਨਾ ਮਿਲਣਾ, ਟੈਸਟ ਕਲੀਅਰ ਨਾ ਹੋਣਾ, ਤੇ ਉਸ ਤੋਂ ਬਾਅਦ ਵੀ ਜਿਹੜਾ ਇਹ ਕੰਮ ਹੈ ਇਹ ਤੁਸੀਂ ਕਰ ਰਹੇ ਹੋ, ਹੈ ਨਾ?
ਹਾਂਜੀ। ਹਾਂਜੀ।
ਤੇ ਕਦੇ ਕੋਈ ਪਛਤਾਵਾ ਨਹੀਂ ਹੋਇਆ ਮਨ ਦੇ ਵਿੱਚ?
ਹੁੰਦਾ ਤਾਂ ਹੈਗਾ ਜੀ ਵੀ ਮੈਂ ਵੀ ਟੀਚਰ ਹੁੰਦਾ ਜੀ।
ਹੂੰ।
ਅਤੇ ਇਹ ਕਾਹਨੂੰ ਇਹ ਕੁਛ ਕਰਨਾ ਪੈਂਦਾ ਜੀ।
ਹੂੰ।
ਪਰ ਉਹ ਹੈ ਨਾ, ਮੈਨੂੰ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਹੈ ਆਪਣੇ ਕਲਚਰ ਨਾਲ, ਵੀ ਇਹ ਚੀਜ਼ਾਂ ਮੈਂ ਛੱਡ ਨਹੀਂ ਸਕਦਾ ਹੈਗਾ ਜੀ।
ਅੱਛਾ। ਅੱਛਾ।
ਹਾਂ।
ਇਹ ਤੁਹਾਡਾ ਸ਼ੌਂਕ ਹੈ?
ਸ਼ੌਂਕ ਵੀ ਹੈ ਜੀ ਅਤੇ ਰੁਜ਼ਗਾਰ ਵੀ ਲਾ ਲਓ।
ਹੂੰ।
ਅਤੇ ਮੇਰੀ ਮੰਮੀ ਦਾ ਜਿਹੜਾ ਉਹ ਪਿਤਾ ਪੁਰਖੀ ਕਿਰਤਾ ਹੁੰਦਾ ਜੀ, ਉਹ ਵੀ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ।
ਤੇ ਮੰਮੀ ਵੀ ਇਹੀ ਹੀ ਕੰਮ ਕਰਦੇ ਹੁੰਦੇ ਸੀਗੇ?
ਮੰਮੀ ਮੇਰੇ ਬਣਾਉਂਦੇ ਹੁੰਦੇ ਸੀ ਆਹ ਚੰਗੇਰਾਂ, ਛਿੱਕੂ ਤੇ ਦਰੀਆਂ, ਖੇਸ, ਰੁਮਾਲਾਂ, ਇਹ ਚੀਜ਼ਾਂ ਬਣਾਉਂਦੇ ਸੀ।
ਹੂੰ ਹੂੰ ਹੂੰ।
ਇਹ ਪੱਖੀਆਂ ਮੈਂ ਮੇਰੇ ਵੱਡੇ ਦੀਦੀ ਤੋਂ ਸਿੱਖੀਆਂ ਨੇ ਜੀ।
ਅੱਛਾ।
ਹਾਂਜੀ।
ਹੋਰ ਵੀ ਕੋਈ ਕਰਦਾ ਤੁਹਾਡੀ ਫੈਮਿਲੀ ਦੇ ਵਿੱਚ? ਮਤਲਬ ਭੈਣਾਂ, ਜਿਵੇਂ ਤੁਸੀਂ ਕਿਹਾ ਵੀ ਮੇਰੀਆਂ ਦੋ ਭੈਣਾਂ ਨੇ।
ਹਾਂਜੀ, ਦੋਵੇਂ ਭੈਣਾਂ ਕਰਦੀਆਂ ਨੇ ਜੀ।
ਅੱਛਾ।
ਹਾਂਜੀ।
ਉਹ ਆਪਣੇ ਅਲੱਗ ਕਰਦੀਆਂ ਨੇ ਜਾਂ ਤੁਹਾਡੇ ਨਾਲ?
ਨਹੀਂ, ਇਕੱਠੀ ਕਰਦੇ ਹਾਂ ਜੀ ਅਸੀਂ।
ਅੱਛਾ।
ਹਾਂਜੀ।
ਜੇ ਮੰਨ ਲਓ ਕਈ ਵਾਰੀ ਭੈਣ ਦਾ ਟਾਈਮ ਨਹੀਂ ਹੈਗਾ ਤਾਂ ਉਹ ਤੁਸੀਂ ਕਰ ਦਿੰਦੇ ਹੋ?
ਹਾਂਜੀ, ਮੈਂ ਕਰ ਦਿੰਦਾ ਜੀ। ਕਈ ਵਾਰ ਮੇਰੇ ਕੋਲ ਟਾਈਮ ਨਹੀਂ ਹੁੰਦਾ, ਉਹ ਕਰ ਦਿੰਦੇ ਨੇ।
ਹੂੰ।
ਹਾਂਜੀ।
ਅੱਛਾ, ਪਿੰਡ ਦੇ ਵਿੱਚ ਜਿਵੇਂ ਆਪਣਾ ਪਿੰਡ ਦੇ ਵਿੱਚ ਹੁੰਦਾ ਵੀ ਲੋਕ ਇੱਦਾਂ ਆਪਾਂ ਨੂੰ ਐਂ ਕਰਦੇ ਹੁੰਦੇ ਆ ਵੀ ਬਹੁਤ ਵਧੀਆ ਕੰਮ ਕਰਦਾ ਮੁੰਡਾ, ਹੈ ਨਾ? ਕਦੇ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਹੈ ਵੀ ਪ੍ਰਸ਼ੰਸਾ ਕੀਤੀ ਹੈ ਤੁਹਾਡੀ?
ਹਾਂਜੀ ਹਾਂਜੀ। ਨਹੀਂ, ਪਿੰਡ 'ਚੋਂ ਤਾਂ ਨਹੀਂ, ਊਂ ਬਹੁਤ ਵੀ ਸ਼ਾਬਾਸ਼ੀ ਤਾਂ ਸਾਰੇ ਹੀ ਦਿੰਦੇ ਨੇ, ਪਰ ਐ ਨਹੀਂ ਕੋਈ ਆ ਕੇ ਵੀ ਕਿਸੇ ਵੱਡੇ ਲੈਵਲ 'ਤੇ ਲੈ ਕੇ ਗਿਆ ਹੋਵੇ ਜੀ।
ਹੂੰ। ਅੱਛਾ।
ਹਾਂਜੀ।
ਅੱਛਾ, ਤੁਸੀਂ ਕਦੇ ਕਿਸੇ ਮੇਲਿਆਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਨਾ ਕੀ ਹੁੰਦਾ ਕਿ ਜਿਹੜੀਆਂ ਸੂਟਾਂ ਵਾਲੀਆਂ ਲੇਡੀਜ਼ ਨੇ, ਜਿਵੇਂ ਬੁਟੀਕਾਂ ਵਾਲੀਆਂ ਹੁੰਦੀਆਂ ਨੇ, ਉਹ ਆਪਣੇ ਸੂਟਾਂ ਦੀ ਐਗਜ਼ੀਬਿਸ਼ਨਸ ਵੀ ਲਾਉਂਦੀਆਂ ਨੇ, ਤੇ ਤੁਸੀਂ ਕਦੇ ਐਗਜ਼ੀਬਿਸ਼ਨ ਲਾਈ ਹੈ ਕਿਸੇ ਮੇਲੇ ਦੇ ਵਿੱਚ ਜਾ ਕੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਪਿੱਛੇ ਜਿਹੇ ਲਗਾਈ ਸੀ ਮੈਂ ਗਰਮੀਆਂ 'ਚ ਜੀ, ਦੜਬੇ ਪੈਲਸ 'ਚ, ਅਤੇ ਉੱਥੇ ਕੋਈ ਇੰਨਾ ਰਿਸਪੋਂਸ ਮਿਲਿਆ ਨਹੀਂ ਹੈਗਾ ਜੀ, ਕਿਉਂਕਿ ਪੇਂਡੂ ਇਲਾਕੇ ਹੋਣ ਕਰਕੇ ਸਾਰਿਆਂ ਨੂੰ ਆਉਂਦੀਆਂ ਨਹੀਂ ਇਹ ਚੀਜ਼ਾਂ ਬਣਾਉਣੀਆਂ।
ਹੂੰ। ਅੱਛਾ। ਹੂੰ।
ਅਤੇ ਹੁਣ ਮੈਂ ਅੱਗੇ ਸੋਚ ਰਿਹਾ ਵੀ ਕਿਤੇ ਵੱਡੇ ਕੋਈ ਪਲੇਟਫਾਰਮ ਮਿਲੇ ਜੀ, ਉੱਥੇ ਜਾ ਕੇ ਆਪਣੀ ਸਟਾਲ ਲਗਾਵਾਂ।
ਹੂੰ। ਜਿਵੇਂ ਯੂਨੀਵਰਸਿਟੀ ਲੈਵਲ 'ਤੇ ਜਾਂ ਕੋਈ ਹੋਰ ਆਪਣੇ ਮੇਲੇ ਹੁੰਦੇ ਨੇ ਵੱਡੇ ਵੱਡੇ, ਜਿਵੇਂ ਮੰਨ ਲਓ ਜਗਰਾਉਂ, ਲੁਧਿਆਣੇ ਦੇ ਕੋਲ ਆਪਣਾ ਜਰਗ ਦਾ ਮੇਲਾ ਲੱਗਦਾ ਹੈ ਨਾ, ਅਤੇ ਉੱਥੇ ਬਹੁਤ ਸਾਰੀਆਂ ਇੱਦਾਂ ਦੀਆਂ ਐਗਜ਼ੀਬਿਸ਼ਨ, ਜਿਵੇਂ ਫਰੀਦਕੋਟ ਦੇ ਏਰੀਏ ਦੇ ਵਿੱਚ ਚਲੇ ਜਾਈਏ ਤਾਂ ਬਾਬਾ ਫਰੀਦ ਫੈਸਟੀਵਲ ਹੁੰਦਾ ਆ, ਉੱਥੇ ਬੜੀ ਦੂਰੋਂ ਦੂਰੋਂ ਨੇ ਜਿਹੜੀਆਂ ਸਟੋਲਸ ਲੈ ਕੇ ਆਉਂਦੇ ਨੇ, ਈਵਨ ਕਿ ਯੂਪੀ ਵਾਲੀ ਸਾਈਡ ਤੋਂ ਵੀ ਆਉਂਦੇ ਨੇ ਲੋਕ।
ਹਾਂਜੀ। ਲੁਧਿਆਣੇ, ਹਾਂਜੀ। ਜਰਗ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਤੁਸੀਂ ਉੱਧਰ ਨਹੀਂ ਕਦੇ ਟਰਾਈ ਕੀਤਾ?
ਨਹੀਂ, ਉੱਧਰ ਨਹੀਂ ਕਦੇ ਗਏ ਹੈਗੇ। ਹੁਣ ਕੋਸ਼ਿਸ਼ ਜ਼ਰੂਰ ਹੈ ਵੀ ਹੁਣ ਅੱਗੇ ਤੋਂ ਜਾਇਆ ਕਰਾਂਗੇ ਜੀ।
ਅੱਛਾ।
ਹਾਂਜੀ।
ਜਿਵੇਂ ਆਪਣੇ ਅੱਜ ਕੱਲ੍ਹ ਤਾਂ ਆਮ ਹੀ ਆ ਛੋਟੇ ਮੋਟੇ ਜਿਹੇ ਮੇਲੇ ਲੱਗਦੇ ਰਹਿੰਦੇ ਨੇ, ਜਿਵੇਂ ਬੱਚਿਆਂ ਨੂੰ ਝੂਟੇ ਦਿਵਾਉਣੇ ਆ, ਹੈ ਨਾ, ਕੁਛ ਇੱਦਾਂ ਦੇ, ਉਹਨਾਂ 'ਤੇ ਵੀ ਜਿਵੇਂ ਕਿਤਾਬਾਂ ਦੀਆਂ ਸਟੋਲਸ ਹੋ ਗਈਆਂ, ਅਤੇ ਤੁਸੀਂ ਉੱਧਰ ਵੀ ਟਰਾਈ ਕਰ ਸਕਦੇ ਹੋ ਮੇਰੇ ਖਿਆਲ ਨਾਲ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ, ਉਹ ਵੈਸੇ ਮੈਨੂੰ ਔਡਰ ਇਹ ਨਹੀਂ ਮੈਥੋਂ ਤਾਂ ਪੂਰੇ ਹੁੰਦੇ ਹੈਗੇ ਜੀ, ਜਿੰਨੇ ਆਉਂਦੇ ਨੇ ਉਨਾ ਕੁ ਸਮਾਨ ਹੀ ਤਿਆਰ ਹੁੰਦਾ ਅਤੇ ਵਾਧੂ ਸਮਾਨ ਹੀ ਨਹੀਂ ਹੁੰਦਾ ਤਿਆਰ ਹੈਗਾ ਇੰਨਾ ਜੀ।
ਅੱਛਾ। ਅੱਛਾ। ਅੱਛਾ।
ਹਾਂ।
ਠੀਕ ਹੈ। ਅੱਛਾ, ਮਤਲਬ ਇਹ ਔਡਰ ਕਰਕੇ ਤੁਹਾਨੂੰ ਇਹ ਹੈ ਕਿ ਟਾਈਮ 'ਤੇ ਦੇਣਾ ਪੈਂਦਾ ਹੈ।
ਦੇਣਾ ਪੈਂਦਾ, ਹਾਂਜੀ।
ਠੀਕ ਹੈ। ਅਤੇ ਜੇ ਜਿਹੜਾ ਮਟੀਰੀਅਲ ਹੈ ਜਿੰਨਾ ਵੀ ਸਮਾਨ ਦਾ, ਇਹ ਲੋਕ ਖੁਦ ਦੇ ਕੇ ਜਾਂਦੇ ਨੇ ਕਿ ਤੁਸੀਂ ਖਰੀਦਦੇ ਹੋ?
ਨਹੀਂ, ਮੈਂ ਹੀ ਖਰੀਦਦਾ ਜੀ ਸਾਰਾ ਮਟੀਰੀਅਲ।
ਠੀਕ ਹੈ।
ਹਾਂਜੀ।
ਅੱਛਾ ਕੁਲਦੀਪ, ਇਹਨਾਂ ਤੋਂ ਇਲਾਵਾ ਦਰੀਆਂ ਜਾਂ ਖੇਸ ਜਿਹੜੇ ਹੁੰਦੇ ਨੇ, ਉਹ ਵੀ ਬੁਣ ਲੈਂਦੇ ਹੋ ਤੁਸੀਂ?
ਹਾਂਜੀ, ਦਰੀਆਂ ਬੁਣ ਲੈਂਦਾ ਜੀ, ਖੇਸ ਵੀ ਬੁਣ ਲੈਂਦਾ ਜੀ।
ਹੂੰ। ਉਹਨਾਂ ਦੇ ਔਡਰ ਨਹੀਂ ਆਉਂਦੇ ਗੇ?
ਦਰੀਆਂ ਦੇ ਆਉਂਦੇ ਆ, ਪਰ ਉਹ ਦਰੀਆਂ ਦੀ ਤਣਾਈ ਕਰਨੀ ਨਹੀਂ ਆਉਂਦੀ ਹੈਗੀ ਜੀ।
ਅੱਛਾ।
ਹਾਂ ਨਾ, ਅਤੇ ਉਹ ਮਟੀਰੀਅਲ ਸੂਤ ਵਗੈਰਾ ਮਿਲਣੋਂ ਹਟ ਗਿਆ ਹੁਣ ਜੀ ਬਾਜ਼ਾਰਾਂ 'ਚ।
ਹੂੰ।
ਪਹਿਲਾਂ ਤਾਂ ਹੁੰਦਾ ਸੀ, ਬੁਣੀ ਜਾਂਦੇ ਹੁੰਦੇ ਸੀ।
ਠੀਕ ਹੈ।
ਹੁਣ ਨਾ ਉਹ ਸੂਤ ਮਿਲੇ ਜੀ, ਨਾ ਤਣਾਈ ਮਿਲੇ ਜੀ।
ਹੂੰ।
ਉਹਦੇ ਕਰਕੇ
ਨਹੀਂ, ਨਹੀਂ ਕਰਦੇ ਫਿਰ ਤੁਸੀਂ ਦਰੀਆਂ ਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਕਹੇ ਵੀ ਅਸੀਂ ਇਹ ਵਾਲਾ ਸਮਾਨ ਆ ਜਿਹੜਾ ਬਣਵਾਉਣਾ, ਤਾਂ ਫਿਰ ਤੁਸੀਂ ਬਣਾ ਸਕਦੇ ਹੋ?
ਬਣਾ ਸਕਦੇ ਹਾਂ, ਹਾਂਜੀ।
ਠੀਕ ਹੈ। ਤੇ ਕਦੇ ਮਾਂ ਦੀ ਯਾਦ ਆਈ ਨਹੀਂ?
ਉਹ ਤਾਂ ਹਮੇਸ਼ਾ ਯਾਦ ਹੀ ਰਹਿੰਦੀ ਹੈ ਜੀ।
ਹੂੰ।
ਹਮੇਸ਼ਾ ਬਸ ਕੀ ਦੱਸੀਏ।
ਹੂੰ। ਕਦੇ ਕੋਈ ਗੱਲ ਯਾਦ ਆਈ ਹੈ ਵੀ ਮਾਂ ਨੇ ਕਿਹਾ ਹੋਵੇ ਕਿ ਆਹ ਕੰਮ ਕਰ ਲਾ, ਵੀ ਨਹੀਂ ਕਦੇ ਜਿਵੇਂ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਕਹਿ ਦਿੰਦੇ ਆ ਨਾ ਮਾਂ ਪਿਓ ਵੀ ਆਹ ਕੰਮ ਕਰ ਲੈ ਨਹੀਂ ਪਛਤਾਏਂਗਾ, ਜਾਂ ਪੜ੍ਹ ਲਾ, ਜ਼ਿਆਦਾਤਰ ਤਾਂ ਇਹੀ ਹੁੰਦਾ ਨਾ ਕਿ ਪੜ੍ਹ ਲਾ ਪੜ੍ਹ ਲਾ, ਹਨਾ, ਵੀ ਇਹ ਸਾਡੀ ਤਾਂ ਲੰਘ ਗਈ।
ਹਾਂਜੀ। ਹਾਂਜੀ, ਮਾਂ ਬਸ ਹਮੇਸ਼ਾ ਹੀ ਕਹਿੰਦੇ ਰਹਿੰਦੇ ਸੀ ਵੀ ਆਪਦਾ ਕਰਕੇ ਖਾਣਾ, ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਉਣੇ ਹੈਗੇ।
ਤੇ ਹੂੰ।
ਜਿਵੇਂ ਮੈਂ ਵੀ ਤੁਹਾਡਾ ਟਾਈਮ ਪਾਸ ਕਰਿਆ ਚਾਰ ਬੱਚਿਆਂ ਦਾ ਜੀ, ਵੀ ਮੈਂ ਫਿਰ ਵੀ ਲੇਡੀਜ਼ ਹੋ ਕੇ ਉਹ ਕਰਿਆ ਜੀ।
ਹੂੰ। ਹੂੰ।
ਵੀ ਕਿਸੇ ਤੋਂ ਕਹਾਣਾ ਨਹੀਂ ਹੈਗਾ, ਵੀ ਆਪਦੀ ਚੰਗੀ ਇੱਜ਼ਤ ਬਣਾ ਕੇ ਰੱਖਣੀ ਹੈ ਜੀ।
ਹੂੰ।
ਵੀ ਕਦੇ ਕਿਸੇ ਤੋਂ ਐਂ ਨਾ ਕਹਾਣਾ ਵੀ ਉਹ ਜਵਾਕ ਉਹਦੇ ਵੀ ਐਂ ਫਿਰਦੇ ਨੇ, ਬਾਪ ਦਾ ਸਾਇਆ ਨਹੀਂ ਹੈਗਾ ਜੀ।
ਹੂੰ।
ਬਸ।
ਤੇ ਛੋਟੇ ਭਰਾ ਦੇ ਨਾਲ ਨਹੀਂ ਕਦੇ ਕੋਈ ਗਿਲਾ ਸ਼ਿਕਵਾ ਹੋਇਆ?
ਵੱਡਾ ਜੀ ਮੈਥੋਂ।
ਤੁਹਾਡਾ ਭਾਈ ਹੈ ਜਿਹੜਾ ਤੁਹਾਡੇ ਤੋਂ ਵੱਡਾ ਆ?
ਵੱਡਾ, ਹਾਂਜੀ।
ਠੀਕ ਹੈ। ਤੇ ਫਿਰ ਤੁਸੀਂ ਛੋਟੇ ਹੋ, ਉਹ ਵੱਡਾ ਹੈ ਨਾ, ਫਿਰ ਵੀ ਕਦੇ ਐ ਨਹੀਂ ਆਇਆ ਮਨ 'ਚ ਵੀ ਉਹ ਵੱਡਾ ਹੋ ਕੇ ਵੀ ਨਹੀਂ ਕਰਦਾ ਤੇ ਮੈਂ ਛੋਟਾ ਹੋ ਕੇ ਵੀ ਨਿਭੀ ਜਾਂਦਾ?
ਉਹ ਵੱਡਾ ਹੈ। ਬਸ ਇਹੀ ਹੈ ਜੀ, ਉਹ ਸਮਝਦਾ ਹੀ ਨਹੀਂ ਹੈਗਾ ਜੀ।
ਹੂੰ।
ਅਤੇ ਕਿਤੇ ਤਾਂ ਉਹਨੂੰ ਚੱਕਣਾ ਚਾਹੀਦਾ ਸੀ ਘਰ ਦਾ ਸਾਰਾ ਜ਼ਿੰਮੇਵਾਰੀ, ਕਿਤੇ ਉਹਦੀ ਵੀ ਮੈਨੂੰ ਚੱਕਣੀ ਪੈ ਰਹੀ ਹੈ ਜੀ।
ਹੂੰ। ਹੂੰ। ਅੱਛਾ, ਭੈਣ ਆਉਂਦੀ ਹੈ ਤੁਹਾਡੇ ਕੋਲ?
ਹਾਂਜੀ, ਭੈਣ ਆਉਂਦੀ ਹੈ ਜੀ।
ਹੂੰ, ਛੁੱਟੀਆਂ ਵਗੈਰਾ 'ਚ ਆਉਂਦੀ ਹੈ?
ਛੁੱਟੀਆਂ 'ਚ ਆ ਜਾਂਦੀ ਹੈ ਜੀ।
ਹੂੰ, ਜਾਂ ਵੈਸੇ ਵੀ ਗੇੜਾ ਮਾਰ ਲੈਂਦੇ ਨੇ?
ਵੈਸੇ ਹਾਂ, ਉਹ ਇੱਥੇ ਹੀ ਰਹਿੰਦੇ ਨੇ, ਪਰ ਉਹ ਵੱਡੀ ਹੁਣ ਜ਼ਿਆਦਾ ਬਿਮਾਰ ਹੋ ਰਹੀ, ਉਹਦੇ ਕਰਕੇ ਉਹਨੂੰ ਜਾਣਾ ਪੈ ਰਿਹਾ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਇੱਥੇ ਨੇੜੇ ਹੀ ਨੇ ਕਿਤੇ ਵਿਆਹੇ ਹੋਏ?
ਉਹ ਸੰਗਰੂਰ ਕੋਲ ਹੈ ਜੀ, ਈਲਵਾਲ ਜੀ।
ਅੱਛਾ, ਠੀਕ ਹੈ। ਵਧੀਆ ਨੇ ਉਹ ਆਪਣੇ ਘਰ?
ਹਾਂ, ਬਸ ਉਹ ਵੀ ਐਂ ਟਾਈਮ ਪਾਸ ਹੀ ਕਰ ਰਹੇ ਨੇ ਜੀ, ਵੀ ਬਾਹਲੇ ਜ਼ਿਆਦਾ ਉਹ ਤਕੜੇ ਨਹੀਂ ਹੈਗੇ।
ਅੱਛਾ। ਹੂੰ। ਠੀਕ ਹੈ। ਤੇ ਜਿੰਨਾ ਵੀ ਸਮਾਨ ਹੈ ਜਿਹੜਾ ਤੁਸੀਂ ਔਡਰ 'ਤੇ ਬਣਾਉਣੇ ਹੋ, ਤੁਸੀਂ ਕਦੇ ਤੁਹਾਡੇ ਨਾਲ ਜਿਵੇਂ ਆਪਣੇ ਪੰਜਾਬੀਆਂ ਦਾ ਸੁਭਾਅ ਹੁੰਦਾ ਨਾ ਕਿ ਰੇਟ ਵੱਧ ਘੱਟ ਕਰਨਾ, ਕਰਦੇ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਹੁਤ ਬੁੜੀਆਂ ਤਾਂ ਜ਼ਿਆਦਾ ਦਿਮਾਗ ਖਾਂਦੀਆਂ ਨੇ ਜੀ। ਉੱਤੇ ਤਾਂ ਅਸੀਂ ਪਹਿਲਾਂ ਵਾਲੇ ਬਣਾਏ ਨੇ, ਤੂੰ ਇੰਨੇ ਦਾ ਦੇ ਰਿਹਾ ਹੈ।
ਅੱਛਾ। ਹਾਂ।
ਅਤੇ ਬੁੜੀਆਂ ਹੀ ਜ਼ਿਆਦਾ ਕਰਦੀਆਂ ਨੇ, ਊਂ ਵੈਸੇ ਨਹੀਂ ਕਦੇ ਕਿਸੇ ਨਾਲ ਵੀ ਕੋਈ ਉਹ ਹੋਇਆ ਹੈਗਾ ਜੀ।
ਹੂੰ। ਅੱਛਾ।
ਖੁਸ਼ ਹੋ ਕੇ ਜ਼ਿਆਦਾ ਹੀ ਦੇ ਕੇ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਜਿਹੜੇ ਤੁਹਾਨੂੰ ਬਾਹਰੋਂ ਔਡਰ ਆਉਂਦੇ ਨੇ, ਉਹ ਫਿਰ ਤੁਸੀਂ ਕਿਵੇਂ ਭੇਜਦੇ ਹੋ?
ਉਹ ਫਿਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਦੇ ਦਿੰਦੇ ਆ ਜੀ, ਉਹ ਗਾਹਾਂ ਅੱਗੇ ਸਪਲਾਈ ਕਰਵਾ ਦਿੰਦੇ ਨੇ।
ਅੱਛਾ, ਵੀ ਖੁਦ ਤੁਸੀਂ ਨਹੀਂ ਕਰਦੇ ਹੈਗੇ?
ਹਾਂਜੀ। ਨਹੀਂ, ਖੁਦ ਨਹੀਂ ਕਦੇ ਕਰਿਆ ਹੈਗਾ ਜੀ।
ਹੂੰ, ਕਿਉਂ?
ਬਸ ਇਹੀ ਹੈ ਜੀ, ਇੱਕ ਦੋ ਵਾਰ ਕਰਿਆ ਸੀ ਮੈਨੇ, ਉਹਨਾਂ ਦੇ ਕੋਈ ਪੇਮੈਂਟ ਨਹੀਂ ਆਈ ਹੈਗੀ ਹਜੇ ਤੱਕ ਜੀ।
ਹੂੰ। ਅੱਛਾ।
ਹਾਂਜੀ, ਫਿਰ ਮੈਂ ਹੋ ਜਾਂਦਾ ਨਾਲੇ ਸਮਾਨ ਭੇਜਦਾ, ਪੱਲਿਓਂ ਖਰਚ ਵੀ ਕਰਦਾ ਜੀ, ਅਤੇ ਪੇਮੈਂਟ ਨਾ ਆਵੇ ਫਿਰ।
ਹੂੰ। ਫਿਰ ਔਖਾ ਹੋ ਜਾਂਦਾ ਹੈ ਨਾ ਕਿਤੇ ਅਸੀਂ ਪਾਰਸਲ 'ਤੇ ਪੈਸੇ ਵੀ ਲਾਏ, ਸਮਾਨ 'ਤੇ ਪੈਸੇ ਵੀ ਲਾਏ, ਭੇਜਿਆ ਵੀ ਅਸੀਂ, ਪਕਾਈ ਵੀ ਕੀਤੀ ਹੈ ਨਾ, ਫਿਰ ਸਾਨੂੰ ਮਿਹਨਤ ਦਾ ਮੁੱਲ ਵੀ ਨਹੀਂ ਮਿਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮਿਲਦਾ, ਹਾਂਜੀ। ਹੁਣ ਮੇਰੇ ਕੋਲ ਰੁਜ਼ਗਾਰ ਦਾ ਸਾਧਨ ਇਹੀ ਹੈ ਜੀ, ਹੋਰ ਕੋਈ ਹੈ ਨਹੀਂ ਕਰਨਾ ਕੋਈ ਹੀਲਾ ਵਸੀਲਾ ਜੀ।
ਹੂੰ। ਹੂੰ।
ਜੇ ਕੁਛ ਕਰੂੰਗਾ ਤਾਂ ਖਾਵਾਂਗੇ ਜੀ, ਨਹੀਂ ਬੈਠੇ।
ਹੂੰ।
ਜੀ। ਅੱਛਾ, ਇੰਸਟਾਗ੍ਰਾਮ ਤੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਬਣਾਉਣੇ ਹੋ।
ਹਾਂਜੀ।
ਉਹ ਵਾਲੀ, ਉਹ ਜਿਹੜਾ ਉਹ ਮੋਟੀਵੇਸ਼ਨ ਆ, ਉਹ ਕਿਵੇਂ ਮਿਲਦੀ ਹੈ ਵੀ ਮੈਂ ਇੰਸਟਾਗ੍ਰਾਮ ਤੇ ਬਣਾ ਕੇ ਪਾਵਾਂ ਅਲੱਗ-ਅਲੱਗ ਤਰ੍ਹਾਂ ਦੇ ਸੌਂਗਸ ਲਾ ਕੇ?
ਉਹ ਐਂ ਹੁੰਦਾ ਜੀ ਵੀ ਜੇ ਵੀਡੀਓ ਚੜ੍ਹ ਜੇ ਵਧੀਆ, ਲੋਕ ਵੀ ਔਡਰ ਦੇਣਗੇ ਜੀ।
ਹੂੰ। ਅੱਛਾ।
ਉਹਦੇ ਕਰਕੇ ਮੈਂ ਵੀ ਹੋਰ ਡੇਲੀ ਇੱਕ ਵੀਡੀਓ ਤਾਂ ਪਾ ਹੀ ਦਿੰਦਾ ਹੁੰਦਾ ਇੰਸਟਾਗ੍ਰਾਮ 'ਤੇ।
ਅੱਛਾ।
ਹਾਂਜੀ।
ਠੀਕ ਹੈ। ਤੇ ਜਿਵੇਂ ਨਾ ਆਪਣੇ ਹੋਰ ਛੋਟੇ ਛੋਟੇ ਜਿਹੜੇ ਹੁੰਦੇ ਨੇ ਕਲਿੱਪ ਬਣਾ ਕੇ ਜਿਹੜੇ ਵੀਡੀਓਜ਼ ਵਗੈਰਾ ਪਾਉਂਦੇ ਨੇ ਲੋਕ ਬਹੁਤ ਜ਼ਿਆਦਾ, ਹਨਾ, ਤੇ ਤੁਸੀਂ ਨਹੀਂ ਐਵੇਂ ਸੋਚਿਆ ਕੋਈ ਹਾਸੇ ਮਜ਼ਾਕ ਵਾਲੇ?
ਹਾਂਜੀ। ਨਹੀਂ, ਮੈਂ ਥੋੜ੍ਹਾ ਜ਼ਿਆਦਾ ਸੀਰੀਅਸ ਰਹਿੰਦਾ ਵੀ ਇਹ ਕੰਮਾਂ ਦੇ ਵਿੱਚ।
ਅੱਛਾ।
ਹਾਂ, ਵੀ ਕੋਈ ਇਹੋ ਜਿਹੀ ਕੋਈ ਗਲਤੀ ਨਾ ਹੋਵੇ ਵੀ ਜਿਹੜੀ ਮਾਂ ਬਾਪ ਦਾ ਸਿਰ ਝੁਕ ਜੇ ਜੀ।
ਕਿਆ ਬਾਤ ਹੈ।
ਹਾਂਜੀ।
ਹੂੰ। ਠੀਕ ਹੈ। ਤੇ ਪਿਆਰੇ ਦੋਸਤੋ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਸਫਾਈ ਜਿਹੜੀ ਹੁੰਦੀ ਹੈ ਨਾ, ਕੰਮ ਤਾਂ ਸਾਰੇ ਹੀ ਕਰ ਲੈਂਦੇ ਨੇ, ਪਰ ਸਫਾਈ ਹੈ ਜਿਹੜੀ ਹੱਥ ਦੇ ਵਿੱਚ ਉਹ ਬਹੁਤ ਜ਼ਿਆਦਾ ਹੈ। ਅਲੱਗ-ਅਲੱਗ ਚੀਜ਼ਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਅਸੀਂ ਤੁਹਾਨੂੰ ਦਿਖਾਵਾਂਗੇ ਵੀ ਇਹਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਇਹ ਹੈਗੇ ਨੇ, ਇਹ ਘੱਗਰਿਆਂ ਦੇ ਜਿਹੜੇ ਆ ਨਾਲੇ ਹੈ, ਤੇ ਇਹਨਾਂ ਦੇ ਵਿੱਚ ਇਹ ਸਾਡੇ ਬਹੁਤ ਜ਼ਿਆਦਾ ਜਿਵੇਂ ਘੱਗਰੇ ਜਿਹੜੇ ਲੇਡੀਜ਼ ਪਹਿਲਾਂ ਪਾਉਂਦੀਆਂ ਹੁੰਦੀਆਂ ਸੀਗੀਆਂ, ਉਹਨਾਂ ਦਾ ਪਹਿਰਾਵਾ ਹੀ ਇਹ ਸੀਗਾ, ਤਾਂ ਉਹਦੀ ਸਾਈਡ 'ਤੇ ਇਹ ਬੰਨੇ ਜਾਂਦੇ ਆ ਅਤੇ ਸੋਹਣੇ ਲੱਗਦੇ ਆ। ਅਤੇ ਇਸ ਤੋਂ ਇਲਾਵਾ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀਆਂ ਅੱਜ ਕੱਲ੍ਹ, ਮਤਲਬ ਜਿਵੇਂ ਇਹ ਮੈਂ ਤੁਹਾਨੂੰ ਦਿਖਾਉਣੀ ਆ, ਇਹ ਜਿਵੇਂ ਸਾਡਾ ਡਾਈਨਿੰਗ ਟੇਬਲ ਹੁੰਦਾ ਆ, ਤਾਂ ਉਹਦੇ ਨੀਚੇ ਜਿਵੇਂ ਅਸੀਂ ਪਲੇਟਸ ਵਗੈਰਾ ਰੱਖਦੇ ਹਾਂ, ਤਾਂ ਉਹਦੇ ਨੀਚੇ ਜਿਹੜੀਆਂ ਇਹ ਚੀਜ਼ਾਂ ਨੇ ਇਹ ਰੱਖੀਆਂ ਜਾਂਦੀਆਂ ਨੇ। ਇਹ ਬਹੁਤ ਜ਼ਿਆਦਾ, ਕਈ ਲੋਕ ਤਾਂ ਇਹੋ ਜਿਹੇ ਨੇ ਸਾਨੂੰ ਰੈਡੀਮੇਡ ਵੀ ਮਿਲ ਜਾਂਦੀਆਂ ਨੇ, ਪਰ ਜਿਹੜੀ ਇਹ ਚੀਜ਼ ਹੈ ਇਹ ਬਹੁਤ ਜ਼ਿਆਦਾ ਐਂਟੀਕ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਕਿਤੇ ਵੀ ਤੁਸੀਂ ਮਤਲਬ 19 21 ਦਾ ਕੋਈ ਵੀ ਫਰਕ ਨਹੀਂ ਹੈਗਾ। ਸਫਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈ। ਤੇ ਚੀਜ਼ਾਂ ਬਹੁਤ ਸਾਰੀਆਂ ਨੇ, ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਨਹੀਂ ਸਕਦੀ। ਤੇ ਬਾਕੀ ਕੁਲਦੀਪ ਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ, ਕਿਉਂਕਿ ਇਕੱਲਿਆਂ ਰਹਿਣਾ ਸੌਖਾ ਨਹੀਂ ਹੁੰਦਾ ਗਾ। ਮੈਂ ਫਿਰ ਇੱਕ ਵਾਰੀ ਪੁੱਛਦੀ ਹਾਂ, ਹੈ ਨਾ ਕੁਲਦੀਪ, ਇਕੱਲਿਆਂ ਰਹਿਣਾ ਸੌਖਾ ਨਹੀਂ ਹੁੰਦਾ ਗਾ?
ਨਹੀਂ, ਬਹੁਤ ਔਖਾ ਜੀ, ਕੰਧਾਂ ਹੀ ਡਰਾਈ ਜਾਂਦੀਆਂ ਨੇ ਜੀ।
ਹਾਏ।
ਸਾਰਾ ਦਿਨ ਜੀਅ ਨਹੀਂ ਲੱਗਦਾ ਹੈਗਾ, ਬਸ ਐਂ ਰਹਿੰਦਾ ਵੀ ਮਾਂ ਆਊਗੀ ਬਾਹਰੋਂ ਆਊਗੀ, ਗੇਟ ਖੜਕੂਗਾ ਜਦ ਨਾ, ਐਂ ਹੋਊਗਾ ਜੀ ਮੇਰੀ ਮਾਂ ਆਊਗੀ ਬਾਹਰੋਂ।
ਹੂੰ। ਹੂੰ।
ਸਾਰਾ ਦਿਨ ਐਂ ਰਹਿੰਦਾ ਜੀ, ਕਦੋਂ ਆਉਣਗੇ, ਕਦੋਂ ਆਉਣਗੇ।
ਅੱਛਾ। ਹੂੰ। ਕਿੰਨੇ ਸਾਲ ਹੋ ਗਏ ਮਾਂ ਨੂੰ ਗਈ ਨੂੰ?
ਮੰਮੀ ਨੂੰ ਅੱਠਵਾਂ ਸਾਲ ਲੱਗ ਗਿਆ ਜੀ।
ਅੱਛਾ, ਅੱਠਵਾਂ ਸਾਲ ਲੱਗ ਗਿਆ।
ਹਾਂਜੀ।
ਠੀਕ ਹੈ। ਤੇ ਮਤਲਬ ਇਹੀ ਤੁਹਾਡਾ ਸਾਧਨ ਹੈ ਇਕੱਲਾਪਣ ਦੂਰ ਕਰਨ ਦਾ, ਜਾਂ ਫਿਰ ਜ਼ਿਆਦਾ ਤੋਂ ਜ਼ਿਆਦਾ ਫੋਨ ਹੋ ਸਕਦਾ ਹੈ ਨਾ?
ਹਾਂਜੀ, ਬਸ। ਫੋਨ ਮੈਂ ਬਾਹਲਾ ਘੱਟ ਹੀ ਦੇਖਦਾ, ਉਹ ਤਾਂ ਇੱਕ ਰੀਲ ਪਾਉਣ ਵਾਸਤੇ ਹੀ ਵੇਖਦਾ ਜੀ। ਬਾਕੀ ਇਹਨਾਂ ਕੰਮਾਂ 'ਚ ਹੀ ਲਾ ਕੇ ਰੱਖਦਾ ਮਨ ਨੂੰ ਵੀ ਥੋੜ੍ਹਾ ਧਿਆਨ ਉਹ ਰਹੇ, ਅਤੇ ਬਾਕੀ ਸਕੂਨ ਮਿਲਦਾ ਜੀ ਕੋਈ ਆਪਦੇ ਕਲਚਰ ਨਾਲ ਰਿਲੇਟਡ ਚੀਜ਼ਾਂ ਬਣਾਉਂਦਾ ਜਦ ਵੀ।
ਅੱਛਾ। ਹੂੰ। ਅੱਛਾ।
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਤੁਸੀਂ ਆਪਣੀ ਜਿਹੜੀ ਸਾਡੀ ਜਨਰੇਸ਼ਨ ਹੈਗੀ ਆ ਆਉਣ ਵਾਲੀ ਜਾਂ ਆਪਣੇ ਹਾਣ ਪਰਵਾਨਦਿਆਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੇ ਵੀ ਆਪਣੇ ਮਾਂ ਬਾਪ ਦਾ ਖਿਆਲ ਰੱਖੋ, ਉਹਨਾਂ ਦੀ ਇੱਜ਼ਤ ਕਰੋ ਤੇ ਆਪਣੇ ਵਿਰਸੇ ਨਾਲ ਜੁੜੇ ਰਹੋ ਜੀ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ, ਤੇ ਬਹੁਤ ਪਰਮਾਤਮਾ ਨੇ ਤੁਹਾਡੇ ਹੱਥ ਦੇ ਵਿੱਚ ਕਲਾ ਬਖਸ਼ੀ ਹੋਈ ਹੈ, ਹਨਾ?
ਹਾਂਜੀ।
ਤੇ ਪਰਮਾਤਮਾ ਕਰੇ ਕਿ ਜਿਹੜੀ ਤੁਹਾਡੀ ਕਲਾ ਹੈ ਇਹ ਦੂਰ ਦੁਰਾਡੇ ਤੱਕ ਪਹੁੰਚੇ। ਜਿਵੇਂ ਤੁਸੀਂ ਕਿਹਾ ਕਿ ਬਾਹਰੋਂ ਆਰਡਰ ਆਉਂਦੇ ਨੇ, ਹਨਾ?
ਹਾਂਜੀ ਹਾਂਜੀ।
ਤਾਂ ਬਾਹਰੋਂ ਕੀ, ਤੁਹਾਨੂੰ ਜਿੱਥੋਂ ਧਰਤੀ ਸ਼ੁਰੂ ਹੁੰਦੀ ਆ ਉੱਥੋਂ ਤੋਂ ਲੈ ਕੇ ਤੇ ਜਿੱਥੇ ਖਤਮ ਹੁੰਦੀ ਆ ਉੱਥੋਂ ਤੱਕ ਤੁਹਾਨੂੰ ਜਿਹੜੇ ਆਰਡਰ ਨੇ ਉਹ ਆਉਂਦੇ ਰਹਿਣ ਤੇ ਤੁਸੀਂ ਸਾਰੀ ਦੁਨੀਆ ਦੇ ਵਿੱਚ ਆਪਣੀ ਮਾਂ ਦਾ ਨਾਂ ਜਿਹੜਾ ਉਹ ਰੌਸ਼ਨ ਕਰੋ।
ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ।
ਸੋ ਪਿਆਰੇ ਦੋਸਤੋ, ਪਹਿਲਾਂ ਹੀ ਗੱਲ ਕੀਤੀ ਸੀ ਆਪਾਂ ਕਿ ਇਕੱਲਿਆਂ ਰਹਿਣਾ ਜਿਹੜਾ ਹੁੰਦਾ ਉਹ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਕਈ ਵਾਰੀ ਕੋਈ ਘੰਟਾ, ਕੋਈ ਪਲ, ਕੋਈ ਘੜੀ ਅਜਿਹੀ ਹੁੰਦੀ ਹੈ ਕਿ ਜੇ ਸਾਨੂੰ ਵਿਹਲੇ ਰਹਿਣਾ ਪੈ ਜੇ ਤਾਂ ਮਤਲਬ ਇਦਾਂ ਹੁੰਦਾ ਹੈ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਅਕਸਰ ਹੀ ਸਾਡੇ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਵਿਹਲਾ ਮਨ ਹੈ ਜਿਹੜਾ ਉਹ ਸ਼ੈਤਾਨ ਦਾ ਘਰ ਹੁੰਦਾ ਆ। ਪਰ ਫਿਰ ਵੀ ਕਈ ਲੋਕ ਦੁਨੀਆ 'ਤੇ ਅਜਿਹੇ ਹੈਗੇ ਨੇ ਜਿਹੜੇ ਵਿਹਲੇ ਰਹਿ ਕੇ ਵੀ ਜਿਹੜੇ ਹੈਗੇ ਨੇ ਕਿ ਉਹ ਆਪਣੀ ਸੁਰਤੀ ਕਿਸੇ ਹੋਰ ਪਾਸੇ ਲਗਾ ਕੇ ਤੇ ਉਹ ਜਿਹੜਾ ਟਾਈਮ ਆ ਉਹਨੂੰ ਯੂਟੀਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਆ, ਹਨਾ? ਤੇ ਦੂਸਰੀ ਗੱਲ ਇਹ ਹੈ ਕਿ ਮਾਂ, ਹੈ ਨਾ, ਦੇਖੋ ਕਿੰਨਾ ਸੋਹਣਾ ਤੇ ਪਿਆਰਾ ਸ਼ਬਦ ਹੈ ਮਾਂ, ਰੱਬ ਦਾ ਜਿਹੜਾ ਹੈਗਾ ਕਹਿੰਦੇ ਨੇ ਕਿ ਦੂਜਾ ਨਾਂ, ਪਰ ਮੈਂ ਤਾਂ ਕਹੂੰਗੀ ਕਿ ਪਹਿਲਾ ਨਾਂ ਹੀ ਹੁੰਦਾ ਆ। ਤੇ ਕਿ ਹਰ ਟਾਈਮ ਉਹ ਉਡੀਕੀ ਜਾਣਾ, ਉਡੀਕੀ ਜਾਣਾ ਕਿ ਕਿਤੋਂ ਤਾਂ ਮਾਂ ਆਊਗੀ, ਕਿਤੋਂ ਆ ਕੇ ਆਵਾਜ਼ ਮਾਰੂਗੀ, ਹਨਾ? ਤੇ ਇਹ ਬੰਦੇ ਵਾਸਤੇ ਬੜਾ ਹੀ ਔਖਾ ਕੰਮ ਹੈ ਕਿ ਜਦੋਂ ਸਾਨੂੰ ਮਨ ਦੇ ਅੰਦਰ ਪਤਾ ਵੀ ਹੈ ਕਿ ਉਹਨੇ ਨਹੀਂ ਆਉਣਾ ਕਿਤੋਂ ਵੀ, ਪਰ ਨਾ ਆਉਣ ਦੇ ਬਾਵਜੂਦ ਵੀ ਕਿਸੇ ਬੰਦੇ ਦੀ ਉਡੀਕ ਕਰਨੀ, ਤਾਂ ਇਹ ਉਡੀਕ ਹੈ ਜਿਹੜੀ ਕਦੇ ਵੀ ਮੁੱਕਣ ਵਾਲੀ ਨਹੀਂ ਹੈਗੀ। ਤੇ ਇੱਕ ਅਸੀਂ ਤੁਹਾਨੂੰ ਨੰਬਰ ਵੀ ਦੱਸ ਦੇਵਾਂਗੇ ਇਹਨਾਂ ਦਾ ਤੇ ਸਕਰੀਨ ਦੇ ਉੱਪਰ ਵੀ ਲਾ ਦਾਂਗੇ। ਜੇ ਤੁਸੀਂ ਕਿਸੇ ਨੇ ਕੁਝ ਵੀ ਆਰਡਰ ਤੇ, ਅਸੀਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ ਜਾਂ ਸਾਨੂੰ ਕਿਤੋਂ ਕੋਈ ਪੈਸੇ ਨਹੀਂ ਮਿਲੇ ਹੋਏ, ਬਸ ਇਸ ਤਰ੍ਹਾਂ ਹੁੰਦਾ ਕਿ ਕਿਸੇ ਟੈਲੈਂਟਡ ਬੰਦੇ ਦੀ, ਕਿਸੇ ਕਲਾਕਾਰ ਬੰਦੇ ਦੀ ਜਿਹੜੀ ਕਲਾ ਉਹ ਅਜਾਈਂ ਨਾ ਜਾਵੇ। ਨੰਬਰ ਵੀ ਲਗਾ ਦਾਂਗੇ ਤੇ ਤੁਸੀਂ ਇਹਨਾਂ ਤੋਂ ਜਿਸ ਤਰ੍ਹਾਂ ਦਾ ਵੀ ਮਟੀਰੀਅਲ ਬਣਵਾਉਣਾ ਚਾਹੁੰਦੇ ਹੋ, ਛਿੱਕੂਆਂ ਤੋਂ ਲੈ ਕੇ, ਚੰਗੇਰਾਂ ਤੋਂ ਲੈ ਕੇ, ਛਾਬਿਆਂ ਤੋਂ ਲੈ ਕੇ, ਪੱਖੀਆਂ ਤੋਂ ਲੈ ਕੇ, ਸੂਟਾਂ ਦੀ ਕਢਾਈ ਤੱਕ ਜਾਂ ਗੁੱਡੇ ਗੁੱਡੀਆਂ, ਕੁਛ ਵੀ ਡੈਕੋਰੇਸ਼ਨ ਦਾ ਮਟੀਰੀਅਲ ਹੈ ਤੁਸੀਂ ਬਣਵਾਉਣਾ ਚਾਹੁੰਦੇ ਆ ਤਾਂ ਤੁਸੀਂ ਕੁਲਦੀਪ ਹੁਣਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਦੀ ਕਲਾ ਜਿਹੜੀ ਹੈਗੀ ਹੈ, ਤੁਸੀਂ ਇਹਨਾਂ ਦੀ ਕਲਾ ਨੂੰ ਜਿਹੜਾ ਹੈਗਾ ਮਾਣ ਬਖਸ਼ੋਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।